ਦੋਸਤੋ, ਅੱਜ ਦੀ ਸਾਡੀ ਇਹ ਵੀਡੀਓ ਅ, ਸਕੂਲ ਅਧਿਆਪਕਾਂ ਲਈ ਹੈ, ਮ, ਬ- ਸਕੂਲ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਲਈ ਹੈ, ਸਿੱਖਿਆ ਵਿੱਚ ਰੁਚੀ ਰੱਖਣ ਵਾਲੇ ਅ, ਸੁਹਿਰਦ ਦੋਸਤਾਂ ਲਈ ਹੈ। ਔਰ ਅਸੀਂ ਇਸ ਵੀਡੀਓ ਵਿੱਚ ਡਿਸਕਸ ਕਰਾਂਗੇ ਐਨਸੀਐਫ ਫਾਊਂਡੇਸ਼ਨ ਨਾਲ ਰਿਲੇਟਡ ਕੁਝ ਜ਼ਰੂਰੀ ਗੱਲਾਂ। ਸਿੱਖਿਆ ਨੂੰ ਸਮਝਣ ਤੋਂ ਪਹਿਲਾਂ ਜਾਂ ਆਧੁਨਿਕ ਸਿੱਖਿਆ ਪ੍ਰਣਾਲੀ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਅ, ਦੋ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ। ਪਹਿਲਾ, ਸਕੂਲਾਂ ਦੇ ਬਾਰੇ ਸਾਡੀ ਜੋ ਸਮਝ ਹੈ ਹੁਣ ਤੱਕ, ਉਹ ਬਦਲਣੀ ਪਏਗੀ। ਬਚਪਨ ਦੇ ਬਾਰੇ ਜਿਹੜੀ ਸਮਝ ਹੁਣ ਤੱਕ ਸਾਡੀ ਬਣੀ ਹੈ, ਉਸ ਨੂੰ ਵੀ ਬਦਲਣਾ ਪਏਗਾ। ਸਾਨੂੰ ਸਮਝਣਾ ਪਏਗਾ ਕਿ ਕੁਦਰਤ ਬੱਚੇ ਨੂੰ ਕਿਸ ਤਰ੍ਹਾਂ ਸਿਖਾਉਂਦੀ ਹੈ। ਇਹ ਤਿੰਨ ਬੜੇ ਅਹਿਮ ਅ, ਮੁੱਦੇ ਹਨ ਜਿਨ੍ਹਾਂ ਦੀ ਸਮਝ ਤੋਂ ਬਿਨਾਂ ਅਸੀਂ ਆਧੁਨਿਕ ਸਿੱਖਿਆ ਪ੍ਰਣਾਲੀ ਦਾ ਪ੍ਰਸਾਰ ਨਹੀਂ ਕਰ ਸਕਦੇ, ਜਾਂ ਇਉਂ ਕਹਿ ਲਓ ਕਿ ਅਸੀਂ ਉਸ ਸਿੱਖਿਆ ਪ੍ਰਣਾਲੀ ਨੂੰ ਅੱਗੇ ਨਹੀਂ ਲਿਜਾ ਸਕਦੇ, ਉਸ ਉੱਤੇ ਕੰਮ ਨਹੀਂ ਕਰ ਸਕਦੇ ਜਿਹੜੀ ਬੱਚਿਆਂ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਜਾਂ ਸਿੱਖਣ ਵਾਲੇ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਇਹ ਵਿਉਂਤੀ ਗਈ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅ, ਸਿੱਖਿਆ ਪ੍ਰਣਾਲੀ ਦਾ ਅ, ਅ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖਿਆ ਪ੍ਰਣਾਲੀ ਦੀ ਆਲੋਚਨਾ ਕਰਨ ਵਾਲਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਦੁਨੀਆ ਵਿੱਚ ਕੋਈ ਵੀ ਸਿੱਖਿਆ ਪ੍ਰਣਾਲੀ ਸਿੱਖਿਆ ਸ਼ਾਸਤਰੀਆਂ ਨੇ ਜੇ ਜਾਂ ਸਿੱਖਿਆ ਦੇ ਵਿੱਚ ਮਸ ਰੱਖਣ ਵਾਲਿਆਂ ਨੇ ਜੇ ਉਸ ਨੂੰ ਲਿਖਿਆ ਹੈ, ਤਾਂ ਉਹ ਅੱਜ ਦੀ ਤਰੀਕ ਵਿੱਚ ਜੋ ਕੁਦਰਤ ਦੀ ਸਰਬ ਪ੍ਰਵਾਨਿਤ ਸਿੱਖਿਆ ਵਿਧੀ ਹੈ, ਉਸ ਤੋਂ ਵੱਖਰੀ ਨਹੀਂ ਹੋ ਸਕਦੀ, ਉਸ ਤੋਂ ਪਾਸੇ ਨਹੀਂ ਜਾਇਆ ਜਾ ਸਕਦਾ। ਤੁਹਾਨੂੰ ਹਰ ਦੇਸ਼ ਦੀ ਅ, ਸਿੱਖਿਆ ਪ੍ਰਣਾਲੀ ਦੇ ਵਿੱਚ ਉਹ ਸਾਰੀਆਂ ਗੱਲਾਂ ਮਿਲਣਗੀਆਂ ਜਿਹੜੀਆਂ ਕੁਦਰਤ ਵੱਲੋਂ ਕਿਸੇ ਬੱਚੇ ਨੂੰ ਸਿਖਾਉਣ ਵਾਸਤੇ ਜਾਂ ਬੱਚੇ ਦੇ ਅੰਦਰ ਜਿਹੜੀ ਜਗਿਆਸਾ ਹੈ ਜਾਂ ਸਿੱਖਣ ਦੀ ਰੁਚੀ ਹੈ, ਉਸ ਨੂੰ ਮੁੱਖ ਰੱਖ ਕੇ, ਅ, ਮ, ਧਿਆਨ ਵਿੱਚ ਰੱਖ ਕੇ ਲਿਖਿਆ ਗਿਆ। ਇਹ ਬਹੁਤ ਜ਼ਰੂਰੀ ਹੈ। ਇਸ ਲਈ ਜਿਹੜੀ ਸਿੱਖਿਆ ਪ੍ਰਣਾਲੀ ਦੀ ਅੱਜ ਅਸੀਂ ਗੱਲ ਕਰਨ ਲੱਗੇ ਹਾਂ, ਤਾਂ ਉਹ ਵੀ ਕੁਦਰਤ ਦੇ ਜਾਂ ਕੁਦਰਤ ਵੱਲੋਂ ਸਥਾਪਿਤ, ਕੁਦਰਤ ਵੱਲੋਂ ਪ੍ਰਵਾਨਿਤ ਤੇ ਪ੍ਰਮਾਣਿਤ ਸਿੱਖਣ ਵਿਧੀਆਂ ਦੇ ਉੱਤੇ ਆਧਾਰਿਤ ਹੈ।
ਉਸ ਤੋਂ ਬਾਹਰ ਨਹੀਂ ਹੈ। ਜੇ ਸਿੱਖਣ ਦੀ ਗੱਲ ਕਰੀਏ ਤਾਂ ਸਿੱਖਣਾ ਦਾ ਮਤਲਬ ਪੜ੍ਹਨਾ ਲਿਖਣਾ ਨਹੀਂ ਹੈ, ਬਿਲਕੁਲ ਹੀ ਨਹੀਂ ਹੈ। ਪੜ੍ਹਨਾ ਲਿਖਣਾ ਤੇ ਬਿਲਕੁਲ ਹੀ ਨਹੀਂ ਹੈ। ਸਿੱਖਣ ਦਾ ਮਤਲਬ ਵਤੀਰੇ ਵਿੱਚ ਤਬਦੀਲੀ ਹੈ, ਵਿਵਹਾਰ ਵਿੱਚ ਤਬਦੀਲੀ ਹੈ, ਵਿਵਹਾਰ ਬਦਲ ਜਾਂਦਾ ਹੈ। ਵਿਵਹਾਰ ਦਾ ਮਤਲਬ ਹੈ ਕਿ ਮਨ ਦੇ ਦਿਮਾਗ ਦੇ ਵਿੱਚ ਜਿਹੜੇ ਨਿਊਰੋਨਸ ਨੇ, ਉਹਨਾਂ ਦੇ ਕੁਨੈਕਸ਼ਨ ਜਿਹੜੇ ਜਿਹੜੇ ਸਾਡੇ ਵਤੀਰੇ ਨੂੰ ਪ੍ਰਭਾਵਿਤ ਕਰਦੇ ਨੇ ਜਾਂ ਸਾਡੇ ਵਤੀਰੇ ਦਾ ਪ੍ਰ ਪ੍ਰਵਹਨ ਕਰਦੇ ਨੇ, ਉਹ ਸਾਰੇ ਜਿਹੜੇ ਸਿਸਟਮ ਨੇ, ਉਹਦੇ ਵਿੱਚ ਤਬਦੀਲੀ ਹੈ। ਤੋ ਸਿੱਖਿਆ ਦਾ ਮਤਲਬ ਹੈ ਵਿਵਹਾਰ ਵਿੱਚ ਤਬਦੀਲੀ ਆ ਜਾਣਾ। ਜਦੋਂ ਅਸੀਂ ਕੋਈ ਚੀਜ਼ ਸਿੱਖ ਲੈਂਦੇ ਹਾਂ ਤਾਂ ਸਾਡਾ ਵਿਵਹਾਰ, ਸਾਡਾ ਵਤੀਰਾ ਉਸ ਗੱਲ ਪ੍ਰਤੀ ਪਹਿਲਾਂ ਵਾਲਾ ਨਹੀਂ ਰਹਿੰਦਾ। ਪਹਿਲੀ ਵਾਰੀ ਕਿਸੇ ਦੇ ਪੈਰ ਵਿੱਚ ਚੁੱਭਿਆ ਕੰਡਾ ਜਦੋਂ ਜਿਹੜੀ ਤਕਲੀਫ ਦਿੰਦਾ ਹੈ, ਦੂਸਰੀ ਵਾਰੀ ਉਹੀ ਵਿਅਕਤੀ ਉਸ ਥਾਂ ਉੱਤੇ ਉਸ ਕੰਡੇ ਬਾਰੇ ਬੜਾ ਸੁਚੇਤ ਹੋਏਗਾ, ਉਸ 'ਤੇ ਪੈਰ ਨਹੀਂ ਰੱਖੇਗਾ, ਉਸ ਨੂੰ ਅਵੋਇਡ ਕਰੇਗਾ। ਇਹੋ ਗੱਲ ਸਿੱਖਣ 'ਚ ਹੈ। ਅਤੇ ਬੱਚੇ ਲਗਾਤਾਰ ਸਿੱਖਦੇ ਨੇ, ਛੋਟੀ ਉਮਰ ਹੁੰਦੀ ਹੈ ਉਹਨਾਂ ਦੇ ਲਗਾਤਾਰ ਸਿੱਖਣ ਦੀ ਹੈ। ਅਤੇ ਸਿਰਫ ਅਸੀਂ ਬਤੌਰ ਮਾਪੇ ਹੁੰਦੇ ਹੋਏ ਜਾਂ ਸਕੂਲਾਂ ਦੇ ਵਿੱਚ ਅਧਿਆਪਕ ਹੁੰਦੇ ਹੋਏ ਬੱਚਿਆਂ ਨੂੰ ਉਹ ਮਾਹੌਲ ਉਪਲਬਧ ਕਰਵਾਉਣਾ ਹੈ ਜਿਹਦੇ ਵਿੱਚ ਉਹਨਾਂ ਦੇ ਸਿੱਖਣ ਦਾ ਜਿਹੜਾ ਇਹ ਵਿਧਾਨ ਹੈ ਜਾਂ ਸਿੱਖਣ ਦੀ ਜਿਹੜੀ ਰੁਚੀ ਹੈ ਉਹ ਜ਼ਿਆਦਾ ਪ੍ਰਬਲ ਹੋਵੇ। ਸਿਰਫ ਇਸ ਗੱਲ ਦਾ ਧਿਆਨ ਰੱਖਣਾ, ਮੌਕੇ ਉਪਲਬਧ ਕਰਾਉਣੇ ਹੁੰਦੇ ਨੇ। ਦੂਸਰੀ ਗੱਲ ਜਿਹੜੀ ਅਸੀਂ ਕਰਨਾ ਚਾਹੁੰਦੇ ਹਾਂ ਉਹ ਇਹ ਹੈ ਕਿ ਸਕੂਲਾਂ ਦੇ ਬਾਰੇ ਜਿਹੜੀ ਸਾਡੀ ਸਮਝ ਬਣੀ ਹੋਈ ਹੈ ਕਿ ਬੱਚੇ ਕਿਤਾਬਾਂ ਕਾਪੀਆਂ ਲੈ ਕੇ ਲਿਖਣਾ ਪੜ੍ਹਨਾ ਸਿੱਖਦੇ ਨੇ, ਪੂਰਨੇ ਪਾਉਂਦੇ ਨੇ, ਭਾਸ਼ਾ ਦੇ ਅੱਖਰ ਸਿੱਖਦੇ ਨੇ ਜਾਂ ਗਿਣਨਾ ਮਿਣਨਾ ਸਿੱਖਦੇ ਨੇ, ਇਸ ਵਿੱਚ ਵੀ ਤਬਦੀਲੀ ਲਿਆਓ। ਇਹ ਠੀਕ ਹੈ ਕਿ ਸਕੂਲ ਸਾਨੂੰ ਪੜ੍ਹਨਾ ਲਿਖਣਾ ਸਿਖਾਉਂਦੇ ਨੇ, ਪਰ ਪੜ੍ਹਨਾ ਲਿਖਣਾ ਵੀ ਇੱਕ ਆਦਤ ਹੈ, ਇੱਕ ਕੌਸ਼ਲ ਹੈ। ਪੜ੍ਹਨਾ ਅਤੇ ਲਿਖਣਾ ਇੱਕ ਕੌਸ਼ਲ ਹੈ। ਪੜ੍ਹਨਾ ਅਤੇ ਲਿਖਣਾ ਵਿਵਹਾਰ ਵਿੱਚ ਤਬਦੀਲੀ ਹੈ, ਇਸੇ ਕਰਕੇ ਉਹ ਸਿੱਖਣਾ ਹੈ। ਅਤੇ ਪੜ੍ਹਨ ਅਤੇ ਲਿਖਣ ਦੇ ਦੋ ਬਹੁਤ ਛੋਟੀਆਂ ਸਮਰੱਥਾਵਾਂ ਨੇ, ਬਹੁਤ ਜ਼ਿਆਦਾ ਜ਼ਿਆਦਾ ਲੰਬਾ ਕੰਮ ਨਹੀਂ ਹੈ। ਪੜ੍ਹਨਾ ਅਤੇ ਲਿਖਣਾ ਬੱਚੇ ਬੜੀ ਆਸਾਨੀ ਨਾਲ ਸਿੱਖ ਸਕਦੇ ਨੇ ਅਤੇ ਸਿੱਖ ਜਾਂਦੇ ਨੇ, ਉਹਨਾਂ ਨੂੰ ਸਿਖਾਇਆ ਜਾ ਸਕਦਾ, ਐਡੀ ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈ। ਦੂਸਰੀ ਗੱਲ ਜਿਹੜੀ ਹੈ ਕਿ ਸਾਡਾ ਜਿਹੜਾ ਨਵਾਂ ਸਿੱਖਿਆ ਵਿਧਾਨ ਹੈ ਜਾਂ ਸਿੱਖਿਆ ਪ੍ਰਣਾਲੀ, ਨਵੀਂ ਸਿੱਖਿਆ ਪ੍ਰਣਾਲੀ ਹੈ, ਉਹ ਸਾਡੇ ਲਈ ਇਸ ਵਿੱਚ ਕੀ ਕਰਦੀ? ਉਹ ਸਾਨੂੰ ਉਹ ਇਹ ਕਹਿੰਦੀ ਹੈ ਕਿ ਬੱਚਿਆਂ ਨੂੰ ਇੱਕੀਵੀਂ ਸਦੀ ਦੇ ਕੌਸ਼ਲ ਵਿਕਸਿਤ ਕਰਨ ਵਿੱਚ ਉਹਨਾਂ ਦੀ ਮਦਦ ਕਰੋ। ਇੱਕੀਵੀਂ ਸਦੀ ਦੇ ਕੌਸ਼ਲ ਕਿਹੜੇ ਕਿਹੜੇ ਨੇ? ਇੱਕੀਵੀਂ ਸਦੀ ਦੇ ਕੌਸ਼ਲ ਨੇ, ਸਭ ਤੋਂ ਪਹਿਲਾ ਕੌਸ਼ਲ ਹੈ ਕੋਲੈਬੋਰੇਸ਼ਨ, ਮਤਲਬ ਇੱਕ ਦੂਜੇ ਦੇ ਨਾਲ ਸਹਿਯੋਗ ਕਰਨਾ, ਸਹਿਯੋਗ ਵਿੱਚ ਚੱਲਣਾ, ਸਦਭਾਵਨਾ ਕ੍ਰੀਏਟ ਕਰਨੀ। ਉਹ ਸਦਭਾਵਨਾ ਕ੍ਰੀਏਟ ਕਰਨੀ ਜਿਹਦੇ ਵਿੱਚ ਰਹਿੰਦਿਆਂ ਸਿੱਖਣ ਦੀਆਂ ਵਿਧੀਆਂ ਨੂੰ ਅਪਣਾਇਆ ਜਾ ਸਕੇ, ਸਮੂਹਕ ਤੌਰ 'ਤੇ ਸਮੂਹਕ ਤੌਰ 'ਤੇ ਕੰਮ ਕੀਤਾ ਜਾ ਸਕੇ, ਤਾਂ ਕੋਲੈਬੋਰੇਸ਼ਨ ਹੈ। ਦੂਸਰਾ ਹੈ ਇੰਡੀਪੈਂਡੈਂਸ ਆਫ ਥਿੰਕਿੰਗ।
ਸੋਚਣ ਦੀ ਆਜ਼ਾਦੀ, ਸਮਝਣ ਦੀ ਆਜ਼ਾਦੀ, ਹਰ ਬੱਚੇ ਨੂੰ ਸੋਚਣ ਤੇ ਸਮਝਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਤੀਸਰੀ ਇਹਦੇ ਵਿੱਚ ਹੈ ਕਿ ਇੱਕ ਦੂਜੇ ਤੋਂ ਸਿੱਖਣ ਦੀ ਆਜ਼ਾਦੀ। ਸਾਨੂੰ ਇੱਕ ਦੂਜੇ ਦੇ ਸਹਿਯੋਗ ਨਾਲ ਇੱਕ ਦੂਜੇ ਤੋਂ ਵੀ ਸਿੱਖਣਾ ਚਾਹੀਦਾ ਹੈ। ਸਿੱਖਣ ਵਿੱਚ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਤੇ ਇੱਕ ਦੂਜੇ ਦਾ ਸਹਿਯੋਗ ਦੇਣਾ ਤੇ ਕਰਨਾ ਚਾਹੀਦਾ, ਪਰਸਪਰ ਸਹਿਯੋਗ ਹੋਣਾ। ਤੀਸਰੀ ਗੱਲ ਇਹ ਹੈ ਕਿ ਚੌਥੀ ਗੱਲ ਇਹ ਹੈ ਕਿ ਸਮੱਸਿਆਵਾਂ ਸਿੱਖਣ ਦੇ ਦੌਰਾਨ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਨੂੰ ਆਈਡੈਂਟੀਫਾਈ ਕਰਨਾ, ਉਹਨਾਂ ਨੂੰ ਸਮਝਣਾ ਕਿ ਇਹ ਸਮੱਸਿਆ ਸਾਡੇ ਸਾਹਮਣੇ ਹੈ। ਫਿਰ ਉਸ ਸਮੱਸਿਆ ਦਾ ਨਿਦਾਨ ਕਰਨਾ, ਹੱਲ ਕਰਨਾ, ਹੱਲ ਸੋਚਣਾ, ਉਸ ਸਮੱਸਿਆ ਨੂੰ ਕਿਵੇਂ ਸੁਲਝਾਇਆ ਜਾਏ, ਔਰ ਇਹ ਸਾਰਾ ਕੁਝ ਕਿਸੇ ਵੱਡੇ ਦੀ ਮਦਦ ਤੋਂ ਬਿਨਾਂ ਕੀਤਾ ਜਾਏ। ਇਸੇ ਲਈ ਜਦੋਂ ਅਸੀਂ ਫਾਊਂਡੇਸ਼ਨ ਕਰਿਕੂਲਮ ਦੀ ਗੱਲ ਕਰਦੇ ਹਾਂ ਤਾਂ ਫਾਊਂਡੇਸ਼ਨ ਕਰਿਕੂਲਮ ਦੇ ਜਿਹੜੇ ਆਬਜੈਕਟਿਵ ਨੇ ਉਹ ਕੀ ਨੇ? ਪੰਜ ਸਾਲ ਸਕੂਲ ਵਿੱਚ ਲਗਾਉਣ ਤੋਂ ਬਾਅਦ ਬੱਚਾ ਆਪਣੀ ਗੱਲ ਕਿਸੇ ਇੱਕ ਵਿਸ਼ੇ ਤੇ ਕੇਂਦਰਿਤ ਹੋ ਕੇ ਆਪਣੀ ਗੱਲ ਕਰ ਸਕਦਾ ਹੈ, ਭਾਸ਼ਾ ਦੀ ਵਰਤੋਂ ਕਰ ਸਕਦਾ ਇੱਕ ਵਿਸ਼ੇ ਦੇ ਬਾਰੇ ਗੱਲ ਕਰਨ ਲਈ, ਔਰ ਉਹ ਉਹਦੇ ਵਿੱਚ ਬਾਰ-ਬਾਰ ਵਿਸ਼ਾ ਨਹੀਂ ਬਦਲਦਾ। ਦੂਸਰਾ ਹੈ ਕਿ ਉਹ ਤੁਹਾਡੀ ਗੱਲ ਨੂੰ ਸਮਝਦਾ ਹੈ, ਤੁਹਾਡੇ ਨਾਲ ਗੱਲਬਾਤ ਕਰ ਸਕਦਾ, ਕਨਵਰਸੇਸ਼ਨ ਕਰ ਸਕਦਾ, ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕਦਾ ਹੈ ਔਰ ਤੁਹਾਨੂੰ ਤੁਹਾਨੂੰ ਸਵਾਲ ਕਰ ਸਕਦਾ। ਤੀਸਰਾ ਹੈ ਕਿ ਉਹ ਕਮਾਂਡਸ ਦੇ ਸਕਦਾ ਹੈ, ਡਾਇਰੈਕਸ਼ਨ ਦੇ ਸਕਦਾ ਹੈ, ਨਿਰਦੇਸ਼ ਨਿਰਦੇਸ਼ ਲੈ ਸਕਦਾ ਤੁਹਾਡੇ ਤੋਂ, ਡਾਇਰੈਕਸ਼ਨ ਲੈ ਸਕਦਾ ਹੈ ਕਿਸੇ ਸਧਾਰਨ ਅਤੇ ਜਟਿਲ ਕੰਮ ਨੂੰ ਕਰਨ ਲਈ। ਕਿਸੇ ਸਧਾਰਨ ਕੰਮ ਨੂੰ ਕਰਨ ਦਾ ਨਿਰਦੇਸ਼ ਅਗਰ ਉਸ ਨੂੰ ਦਿੱਤਾ ਜਾਏ ਤਾਂ ਉਹ ਉਸ ਕੰਮ ਨੂੰ ਪੂਰਾ ਕਰਦਾ। ਫਿਰ ਕਿਸੇ ਜਟਿਲ ਕੰਮ ਨੂੰ, ਮਤਲਬ ਜਿਹਦੇ ਵਿੱਚ ਇੱਕ ਤੋਂ ਵੱਧ ਕੰਮ ਸ਼ਾਮਲ ਹੋਣ, ਕਿਸੇ ਅਜਿਹੀ ਕਿਰਿਆ ਨੂੰ ਕਰਨ ਵਿੱਚ ਉਹ ਸਹਿਯੋਗ ਦਿੰਦਾ ਹੈ, ਉਹ ਕਰਕੇ ਦਿਖਾਉਂਦਾ ਹੈ, ਉਹ ਨਿਰਦੇਸ਼ ਤੁਹਾਡੇ ਤੋਂ ਲੈਂਦਾ ਹੈ। ਔਰ ਇਸ ਦਾ ਅੰਤਮ ਪੱਖ ਇਹ ਹੈ ਕਿ ਉਹ ਇਸ ਤਰ੍ਹਾਂ ਦੇ ਨਿਰਦੇਸ਼ ਦੂਜਿਆਂ ਨੂੰ ਵੀ ਦੇ ਸਕਦਾ ਹੈ। ਮਸਲਨ ਇਸ ਨੂੰ ਸਮਝਣ ਲਈ ਕੁਝ ਇੱਦਾਂ ਹੈ ਕਿ ਤੁਸੀਂ ਇੱਕ ਬੱਚੇ ਨੂੰ ਕਹਿੰਦੇ ਹੋ ਕਿ ਫਲਾਂ ਟੇਬਲ ਦੇ ਉੱਤੇ ਕਿਤਾਬ ਪਈ ਹੈ, ਚੁੱਕ ਕੇ ਲਿਆ। ਉਹ ਜਾਂਦਾ, ਉਸ ਟੇਬਲ ਨੂੰ ਆਈਡੈਂਟੀਫਾਈ ਕਰਦਾ, ਉਸ ਟੇਬਲ ਤੋਂ ਕਿਤਾਬ ਚੁੱਕ ਕੇ ਲਿਆਉਂਦਾ। ਇਹ ਸਿੰਪਲ ਟਾਸਕ। ਤੁਸੀਂ ਕਹਿੰਦੇ ਹੋ ਕਿ ਉਸ ਟੇਬਲ ਤੇ ਜਾ, ਉਹ ਕਿਤਾਬ ਹੈ, ਕਿਤਾਬ ਦੇ ਵਿੱਚ ਕਿਤਾਬ ਨੂੰ ਖੋਲ੍ਹ, ਕਿਤਾਬ 'ਚ ਗੁਲਾਬੀ ਰੰਗ ਦੀ ਪਰਚੀ ਹੋਏਗੀ, ਗੁਲਾਬੀ ਰੰਗ ਦੀ ਪਰਚੀ ਜਿਹੜੀ ਹੈ ਉਹ ਤੂੰ ਜਾ ਕੇ ਆਪਣੇ ਮੰਮੀ ਨੂੰ ਜਾਂ ਪਾਪਾ ਨੂੰ ਦੇ ਕੇ ਆ। ਇਹ ਜਟਿਲ ਟਾਸਕ ਹੈ।
ਉਹ ਜਾਏਗਾ, ਕਿਤਾਬ ਨੂੰ ਖੋਲ੍ਹੇਗਾ, ਫੋਲੇਗਾ, ਉਹਦੇ ਵਿੱਚ ਗੁਲਾਬੀ ਰੰਗ ਦੀ ਪਰਚੀ ਲੱਭੇਗਾ, ਫਿਰ ਉਹ ਗੁਲਾਬੀ ਰੰਗ ਦੀ ਪਰਚੀ ਲੱਭ ਕੇ ਫਿਰ ਉਹ ਆਪਣੀ ਮਾਂ ਜਾਂ ਪਿਓ ਨੂੰ ਦੇ ਕੇ ਆਏਗਾ। ਇਹ ਜਟਿਲ ਟਾਸਕ ਹੈ। ਫਿਰ ਉਹ ਇਸ ਤਰ੍ਹਾਂ ਦੀਆਂ ਕਿਰਿਆਵਾਂ ਦੂਜਿਆਂ ਨਾਲ ਵੀ ਕਰ ਸਕਦਾ, ਉਹ ਦੂਜਿਆਂ ਨੂੰ ਵੀ ਇਸ ਤਰ੍ਹਾਂ ਦੇ ਨਿਰਦੇਸ਼ ਦੇ ਸਕਦਾ। ਜਦੋਂ ਬੱਚਾ ਇਸ ਕਾਬਲ ਹੋ ਜਾਏ, ਜਦੋਂ ਇਹ ਸਮਰੱਥਾ ਹਾਸਲ ਕਰ ਲਏ, ਤਾਂ ਅਸੀਂ ਸਮਝਦੇ ਹਾਂ ਕਿ ਉਸ ਨੇ ਫਾਊਂਡੇਸ਼ਨ ਦਾ ਜਿਹੜਾ ਕਰਿਕੂਲਮ ਹੈ ਪੂਰਾ ਕਰ ਲਿਆ। ਕਿਤੇ ਨਹੀਂ ਲਿਖਿਆ ਕਿ ਉਸ ਨੂੰ ਤੁਸੀਂ ਵਨ ਟੂ ਪੜ੍ਹਾਉਣਾ, ਕਿਤੇ ਨਹੀਂ ਲਿਖਿਆ ਕਿ ਉਸ ਨੂੰ ਤੁਸੀਂ ਗਿਣਨਾ ਮਿਣਨਾ ਸਿਖਾਉਣਾ। ਸਿਰਫ ਅੱਜ ਜਿਹੜੀਆਂ ਚਾਰ ਪੰਜ ਗੱਲਾਂ ਨੇ, ਜਦੋਂ ਇਹ ਕੋਈ ਬੱਚਾ ਕਰ ਸਕਦਾ ਤਾਂ ਉਹ ਸਮਝ ਲਓ ਵੀ ਉਸਨੇ ਪੰਜ ਸਾਲ ਦਾ ਕੋਰਸ ਪੂਰਾ ਕਰ ਲਿਆ। ਲੇਕਿਨ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਉਸਨੇ ਕੀ ਸਿੱਖਿਆ? ਉਸਨੇ ਭਾਸ਼ਾ ਨੂੰ ਸਮਝਣਾ ਸਿੱਖਿਆ। ਭਾਸ਼ਾ ਨੂੰ ਸਮਝ ਕੇ ਉਸ ਉੱਤੇ ਆਪਣੀ ਸਰੀਰਕ ਕਿਰਿਆਵਾਂ ਨੂੰ ਕਰਮ ਵਿੱਚ ਲਗਾਉਣਾ ਸਿੱਖਿਆ। ਉਸਨੇ ਚੀਜ਼ਾਂ ਦੇ ਚੀਜ਼ਾਂ ਨੂੰ ਪੂਰਾ ਕਰਨ ਲਈ, ਕਿਸੇ ਐਕਟੀਵਿਟੀ ਨੂੰ ਪੂਰਾ ਕਰਨ ਲਈ ਉਸ ਐਕਟੀਵਿਟੀ ਦੇ ਵੱਖ-ਵੱਖ ਸਟੈਪਾਂ, ਵੱਖ-ਵੱਖ ਪੜਾਵਾਂ ਨੂੰ ਕਰਮ ਵਿੱਚ ਪੂਰਾ ਕਰਨਾ ਸਿੱਖਿਆ। ਉਸ ਨੇ ਕਿਸੇ ਕਿਰਿਆ ਨੂੰ ਕਰਨ ਤੋਂ ਪਹਿਲਾਂ ਉਸ ਦੇ ਬਾਰੇ ਸਾਰੇ ਨਿਰਦੇਸ਼ਾਂ ਨੂੰ ਆਪਣੇ ਦਿਮਾਗ ਵਿੱਚ ਵਿਉਂਤਣਾ ਸਿੱਖਿਆ ਤੇ ਫਿਰ ਇਸ ਨਿਰਦੇਸ਼ ਭਾਸ਼ਾ ਦੀ ਵਰਤੋਂ ਨਾਲ ਉਸਨੇ ਦੂਜਿਆਂ ਨੂੰ ਦੇਣੇ ਸਿੱਖੇ। ਉਸਨੇ ਕਿਸੇ ਇੱਕ ਵਿਸ਼ੇ ਬਾਰੇ ਸੋਚਣਾ ਸਿੱਖਿਆ ਤੇ ਉਸ ਵਿਸ਼ੇ ਬਾਰੇ ਤਰਕ ਨਾਲ ਤੁਹਾਡੇ ਨਾਲ ਗੱਲ ਕਰਨੀ ਸਿੱਖੀ। ਦੇਖਣ ਨੂੰ ਬੜੀਆਂ ਸਧਾਰਨ ਜਿਹੀਆਂ ਗੱਲਾਂ ਲੱਗਦੀਆਂ ਨੇ, ਪਰ ਇਹ ਉਹ ਸਾਰੀਆਂ ਬਲੂਮਸ ਟੈਕਸੋਨੋਮੀ ਦੀਆਂ ਸਾਰੀਆਂ ਸਟੇਜਾਂ ਪਾਰ ਕਰਦੀਆਂ ਨੇ, ਜਿਨ੍ਹਾਂ ਸਟੇਜਸ ਨੂੰ ਅਸੀਂ ਸਕੂਲਾਂ ਵਿੱਚ ਸਿਖਾਉਣਾ ਚਾਹੁੰਦੇ ਹਾਂ। ਹੁਣ ਅਸੀਂ ਇਸ ਦੇ ਬਾਰੇ ਜਿਹੜੀ ਭਾਸ਼ਾ ਦੀ ਵਰਤੋਂ ਹੈ, ਬੜੀ ਅਹਿਮ ਅਹਿਮ ਵਰਤੋਂ ਹੈ, ਔਰ ਇਸ ਬਾਰੇ ਸਾਡੇ ਫਾਊਂਡੇਸ਼ਨ ਕਰਿਕੂਲਮ 'ਚ ਲਿਖਿਆ ਹੋਇਆ ਕਿ ਬੱਚੇ ਆਪਣੀ ਭਾਸ਼ਾ ਦੀ ਵਰਤੋਂ ਨਾਲ ਆਪਣੇ ਆਲੇ ਦੁਆਲੇ ਨੂੰ ਟੋਂਦੇ ਨੇ, ਟਟੋਲਦੇ ਨੇ, ਐਕਸਪਲੋਰ ਕਰਦੇ ਨੇ। ਭਾਸ਼ਾ ਉਹਦੇ ਵਿੱਚ ਮਾਧਿਅਮ ਦਾ ਕੰਮ ਕਰਦੀ ਹੈ, ਔਰ ਜਦੋਂ ਐਕਸਪਲੋਰ ਕਰ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਦਿਮਾਗ ਵਿੱਚ ਉਹਨਾਂ ਚੀਜ਼ਾਂ ਦੇ ਪ੍ਰਤੀ ਇੱਕ ਕਨਸੈਪਟ, ਸੰਕਲਪ ਬਣ ਰਿਹਾ ਹੁੰਦਾ ਹੈ। ਉਹ ਸਮਝਦੇ ਨੇ ਕਿ ਫੁੱਲ ਕਿਵੇਂ ਖਿੜਦਾ ਹੈ, ਉਹ ਸਮਝਦੇ ਨੇ ਕਿ ਤਿਤਲੀਆਂ ਕਿਵੇਂ ਆਉਂਦੀਆਂ ਨੇ, ਉਹ ਸਮਝਦੇ ਨੇ ਕਿ ਫੁੱਲਾਂ ਦੇ ਰੰਗ ਕਿਵੇਂ ਵੱਖਰੇ ਹੁੰਦੇ ਨੇ, ਉਹ ਸਮਝਦੇ ਨੇ ਕਿ ਪੰਛੀ ਕੀ ਕਰਦੇ ਨੇ, ਕਿਵੇਂ ਉੱਡਦੇ ਨੇ, ਕਿਵੇਂ ਆਲ੍ਹਣਿਆਂ ਵਿੱਚ ਜਾਂਦੇ ਨੇ, ਉਹ ਸਮਝਦੇ ਨੇ ਕਿ ਮਿੱਠੀ ਚੀਜ਼ ਕੀ ਹੁੰਦੀ ਹੈ, ਕੌੜੀ ਚੀਜ਼ ਕੀ ਹੁੰਦੀ ਹੈ, ਮਿੱਠੀਆਂ ਮਿੱਠੀਆਂ ਚੀਜ਼ਾਂ ਕਿਹੜੀਆਂ ਹੁੰਦੀਆਂ ਨੇ ਔਰ ਕੌੜੀਆਂ ਚੀਜ਼ਾਂ ਕਿਹੜੀਆਂ ਹੁੰਦੀਆਂ ਨੇ। ਉਹ ਚੀਜ਼ਾਂ ਨੂੰ ਮਿੱਠੀਆਂ, ਕੌੜੀਆਂ, ਨਮਕੀਨ ਦੀ ਕੈਟਾਗਰੀ ਵਿੱਚ ਰੱਖਣਾ ਸਮਝ ਲੈਂਦੇ ਨੇ। ਔਰ ਇਹ ਸਾਰਾ ਕੁਝ ਉਹ ਕਿਸੇ ਤੋਤੇ ਵਾਂਗੂ ਰਟੇ ਰਟਾਏ ਗਿਆਨ ਦੇ ਰਾਹੀਂ ਹਾਸਲ ਨਹੀਂ ਕਰ ਸਕਦੇ। ਇਹ ਸਾਰਾ ਕਰਿਕੂਲਮ ਜਿਹੜਾ ਇਸੇ ਵਾਸਤੇ ਐਕਟੀਵਿਟੀਜ਼ 'ਤੇ ਆਧਾਰਿਤ ਹੈ। ਤੁਸੀਂ ਸਕੂਲਾਂ ਵਿੱਚ ਬੱਚਿਆਂ ਨਾਲ ਐਕਟੀਵਿਟੀਜ਼ ਕਰਨੀਆਂ ਨੇ, ਕੁਛ ਨਹੀਂ ਕਰਨਾ, ਸਿਰਫ ਐਕਟੀਵਿਟੀਜ਼ ਵਿਉਂਤਣੀਆਂ ਨੇ, ਐਕਟੀਵਿਟੀਜ਼ ਕਰਨੀਆਂ ਨੇ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ ਐਕਟੀਵਿਟੀ 'ਚ ਕੀ ਕੁਝ ਹੋਏਗਾ, ਕਿਹੜਾ ਕ੍ਰਮ ਹੋਏਗਾ, ਕਿੱਦਾਂ ਕਿੱਦਾਂ ਇਸ ਦੇ ਆਬਜੈਕਟਿਵ ਹੋਣਗੇ, ਕਿੱਦਾਂ ਉਹ ਆਬਜੈਕਟਿਵ ਅਚੀਵ ਕੀਤੇ ਜਾਣਗੇ ਔਰ ਕਿੱਦਾਂ ਬੱਚਿਆਂ ਦਾ ਮੁਲਾਂਕਣ ਹੋਏਗਾ। ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਇਸ ਕਰਿਕੂਲਮ ਦੇ ਵਿੱਚ ਕਹੀਆਂ ਗਈਆਂ।
ਆਖਰੀ ਗੱਲ ਜਿਹੜੀ ਕਹਿ ਕੇ ਮੈਂ ਆਪਣੀ ਗੱਲ ਨੂੰ ਸਮਾਪਤ ਕਰਾਂਗਾ, ਉਹ ਬਹੁਤ ਅਹਿਮ ਹੈ। ਫਾਊਂਡੇਸ਼ਨ ਕਰਿਕੂਲਮ ਕਹਿੰਦਾ ਹੈ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਸਕੂਲਾਂ ਵਿੱਚ ਪੰਜ ਸਾਲਾਂ ਵਿੱਚ ਬੱਚਿਆਂ ਨੂੰ ਬਕਾਇਦਾ ਤੌਰ ਤੇ ਸਿਖਾਉਣਾ ਚਾਹੁੰਦੇ ਹਾਂ, ਉਹ ਸਾਰੇ ਇੱਕੀਵੀਂ ਸਦੀ ਦੇ ਕੌਸ਼ਲ ਬੱਚੇ ਸਿੱਖ ਜਾਂਦੇ ਨੇ ਅਗਰ ਉਹਨਾਂ ਨੂੰ ਫ੍ਰੀ ਪਲੇ ਵਿੱਚ ਸ਼ਾਮਲ ਹੋਣ ਲਈ ਦੀ ਓਪਰਚੁਨਿਟੀ ਦਿੱਤੀ ਜਾਵੇ, ਇਹ ਮੌਕਾ ਉਪਲਬਧ ਕਰਵਾਇਆ ਜਾਵੇ। ਇਸ ਦੀ ਉਦਾਹਰਨ ਮੈਂ ਅਕਸਰ ਦਿੰਦਾ ਹਾਂ ਕਿ ਜੇ ਬੱਚੇ ਸ਼ਾਮ ਵੇਲੇ ਜਦੋਂ ਪਾਰਕ ਵਿੱਚ ਖੇਡਦੇ ਨੇ, ਜਦੋਂ ਉਹਨਾਂ ਕੋਲ ਕੋਈ ਉਹਨਾਂ ਦਾ ਐਡਲਟ ਜਾਂ ਵੱਡਾ ਉਹਨਾਂ ਦੀ ਨਿਗਰਾਨੀ ਵਾਸਤੇ ਨਹੀਂ ਹੁੰਦਾ, ਉਹ ਆਪਣੇ ਨਿਗਰਾਨ ਖੁਦ ਹੁੰਦੇ ਨੇ, ਉਹ ਆਪਣੇ ਲਈ ਆਪ ਜ਼ਿੰਮੇਵਾਰ ਹੁੰਦੇ ਨੇ। ਜਦੋਂ ਉਹ ਖੇਡਦੇ ਨੇ ਰਲ ਮਿਲ ਕੇ ਉਸ ਗਰੁੱਪ ਵਿੱਚ ਜਿਹ 'ਚ ਛੋ- ਉਹਨਾਂ ਤੋਂ ਛੋਟਾ ਵੀ ਬੱਚਾ ਸ਼ਾਮਲ ਹੈ ਔਰ ਉਹਨਾਂ ਤੋਂ ਵੱਡੀ ਉਮਰ ਦਾ ਬੱਚਾ ਵੀ ਸ਼ਾਮਲ ਹੈ, ਜਦੋਂ ਉਹਨਾਂ ਸਾਰਿਆਂ ਨਾਲ ਰਲ ਕੇ ਖੇਡਦੇ ਨੇ ਤਾਂ ਉਹ ਉਹ ਸਾਰੇ ਕੌਸ਼ਲ ਵਿਕਸਿਤ ਕਰ ਲੈਂਦੇ ਨੇ ਆਪਣੇ ਆਪ, ਜਿਹੜੇ ਅਸੀਂ ਸਕੂਲਾਂ ਵਿੱਚ ਸਿਖਾਉ। ਇਸ ਵਾਕ ਨਾਲ ਸਕੂਲ ਦੀ ਇੰਪੋਰਟੈਂਸ, ਅਹਿਮੀਅਤ ਬਿਲਕੁਲ ਖਤਮ ਹੈ। ਜੇ ਅਗਰ ਸ- ਅਸੀਂ ਸੋਚੀਏ ਕਿ ਫ੍ਰੀ ਪਲੇ ਵਿੱਚ ਬੱਚੇ ਕੀ ਕੀ ਸਿੱਖਦੇ ਨੇ, ਤਾਂ ਇਹ ਬੜੀ ਹੈਰਾਨ ਕਰਨ ਵਾਲੀਆਂ ਗੱਲਾਂ ਨੇ ਕਿ ਫ੍ਰੀ ਪਲੇ ਕਰਦੇ ਵਕਤ ਬੱਚੇ ਸੋਚਣਾ, ਸਮਝਣਾ, ਗੱਲਬਾਤ ਕਰਨਾ, ਇੱਕ ਦੂਜੇ ਨੂੰ ਸਹਿਯੋਗ ਦੇਣਾ, ਇੱਕ ਦੂਜੇ ਤੋਂ ਸਹਿਯੋਗ ਲੈਣਾ, ਅਗਵਾਈ ਕਰਨੀ, ਕਿਸੇ ਦੇ ਨਾਲ ਮਿਲ ਕੇ ਚੱਲਣਾ, ਕਿਸੇ ਦੀ ਗੱਲ ਮੰਨਣਾ ਔਰ ਆਪਣੇ ਖੇਡਣ ਵਾਸਤੇ ਅਸੂਲ ਬਣਾਉਣੇ ਔਰ ਉਹਨਾਂ ਅਸੂਲਾਂ ਦੀ ਪਾਲਣਾ ਕਰਨੀ, ਫਿਰ ਉਹਦੇ ਵਿੱਚ ਝਗੜੇ ਹੋਣ ਦੀ ਸੂਰਤ ਵਿੱਚ ਕਿਸੇ ਨੂੰ ਮਨਾਉਣਾ, ਕਿਸੇ ਦਾ ਮੰਨਣਾ, ਕਿਸੇ ਨੂੰ ਰੁੱਸ ਕਿਸੇ ਰੁੱਸੇ ਹੋਏ ਨੂੰ ਮਨਾ ਲੈਣਾ, ਕਿਸੇ ਰੋਂਦੇ ਹੋਏ ਨੂੰ ਚੁੱਪ ਕਰਾ ਦੇਣਾ ਔਰ ਫਿਰ ਉਹਦੇ ਵਿੱਚ ਨਿਆਂ ਕਰਨਾ, ਕਿਸੇ ਮਸਲੇ, ਕਿਸੇ ਝਗੜੇ ਦੀ ਸੂਰਤ ਵਿੱਚ ਨਿਆਂ ਕਰਨਾ, ਫਿਰ ਉਸ ਨਿਆਂ ਕੀਤੇ ਹੋਈ ਚੀਜ਼ ਨੂੰ ਸਾਰੇ ਆਪੋ 'ਚ ਮੰਨਣਗੇ, ਉਹਦੀ ਉਹਦੀ ਪਾਲਣਾ ਕਰਨਾ। ਇਹ ਸਾਰੀਆਂ ਗੱਲਾਂ ਅ- ਅੱਜ ਦੀ ਤਰੀਕ ਵਿੱਚ ਇੱਕੀਵੀਂ ਸਦੀ ਦੇ ਕੌਸ਼ਲ ਨੇ, ਜਿਨ੍ਹਾਂ ਨੂੰ ਸਿਖਾਉਣ ਵਾਸਤੇ ਇਹ ਸਾਰਾ ਪਾਠਕ੍ਰਮ ਤਿਆਰ। ਮੇਰਾ ਖਿਆਲ ਹੈ ਕਿ ਸਾਡੀ ਗੱਲ ਸਮਝ ਆ ਗਈ ਹੋਏਗੀ ਔਰ ਇਹ ਸਾਰਾ ਕੁਝ ਬੱਚਿਆਂ ਦੇ ਹਿੱਤਾਂ ਵਿੱਚ ਹੈ। ਲਿਖਣਾ ਤੇ ਪੜ੍ਹਨਾ ਉਹਨਾਂ ਨੂੰ ਦੂਸਰੀ ਤੋਂ ਬਾਅਦ ਕਦੇ ਵੀ ਸਿਖਾਇਆ ਜਾ ਸਕਦਾ, ਪਹਿਲੀ ਵੀ ਸਿਖਾਇਆ ਜਾ ਸਕਦਾ, ਦੂਸਰੀ ਵੀ ਸਿਖਾਇਆ ਜਾ ਸਕਦਾ, ਪਰ ਅੱਜ ਜਿਹੜੇ ਸਾਰੇ ਕੌਸ਼ਲ ਨੇ, ਜਿਹਦੇ ਵਿੱਚ ਉਹਨਾਂ ਦੀ ਇੰਡੀਪੈਂਡੈਂਸ ਹੈ, ਆਜ਼ਾਦੀ ਹੈ, ਖੁਦ ਮੁਖਤਾਰੀ ਹੈ ਔਰ ਉਹਨਾਂ ਦੇ ਫੈਸਲੇ ਕਰਨ ਦੀ ਉਹਨਾਂ ਦੀ ਅ, ਖੁੱਲ੍ਹ ਹੈ, ਇਹ ਸਾਰੀ ਇਹ ਸਾਰੀਆਂ ਗੱਲਾਂ ਸਾਨੂੰ ਹੋਰ ਕਿਤੇ ਨਹੀਂ ਲੱਭਦੀਆਂ। ਧੰਨਵਾਦ। ਕਿਸੇ ਹੋਰ ਵਿਸ਼ੇ ਤੇ ਅਗਲੀ ਗੱਲਬਾਤ ਲਈ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸ਼ੁਕਰੀਆ।